ਕਾਨਫਰੰਸ ਕਰਨ ਜਾ ਰਹੇ ਹੋ bathinda 'ਚ?
ਅੰਦਰ ਆ
ਜੀ, ਅੱਜ shivsena ਸੂਰਿਆਵੰਸ਼ੀ ਵੱਲੋਂ ਅੰਮ੍ਰਿਤਸਰ ਤੋਂ ਸਾਡੀ ਸਮੂਹ ਟੀਮ ਆਈ ਆ ਔਰ ਅੱਜ ਸੁਸ਼ੀਲ ਜਿੰਦਲ ਜੀ ਨੂੰ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਨਿਯੁਕਤ ਕੀਤਾ ਗਿਆ, ਮੁਕੇਸ਼ ਕੁਮਾਰ ਸ਼ਰਮਾ ਜੀ ਨੂੰ district president Bathinda youth wing ਨਿਯੁਕਤ ਕੀਤਾ ਗਿਆ, ਅਮਰਜੀਤ ਕੌਰ ਜੀ ਨੂੰ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਨਿਯੁਕਤ ਕੀਤਾ ਗਿਆ। ਔਰ
ਜ਼ਿੰਮੇਵਾਰੀ
ਜੀ, ਜ਼ਿੰਮੇਵਾਰੀਆਂ ਇਹਨਾਂ ਨੂੰ ਜਿਹੜੀਆਂ ਦਿੱਤੀਆਂ ਗਈਆਂ, ਅਸੀਂ ਆਸ਼ਾ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਔਰ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਔਰ ਸਰਕਾਰ ਜਿਹੜਾ ਨਸ਼ਾ ਖਤਮ ਕਰਨ ਤੇ ਜੋ ਵੀ ਮੁਹਿੰਮ ਛੇੜੀ ਆ, ਬੜੀ ਵਧੀਆ ਮੁਹਿੰਮ ਆ ਉਹ। ਔਰ ਸਾ
ਹੋਰ ਪ੍ਰਧਾਨ ਪ੍ਰਧਾਨ ਜੀ, ਹੋਰ ਕੀ ਕੀ ਏਜੰਡੇ ਆ ਤੁਹਾਡੀ ਪਾਰਟੀ ਦੇ?
ਏਜੰਡੇ ਸਾਡੀ ਪਾਰਟੀ ਦੇ ਦੇਖੋ ਜੀ, hindu ਤੱਤਵ ਦੇ ਨਾਲ ਜਿਹੜਾ ਇਹ ਮਤਲਬ ਕਿ ਹਿੰਦੂਆਂ ਨੂੰ ਜੋੜਨਾ ਔਰ hindu ਰਾਸ਼ਟਰ ਜਿਹੜਾ ਮੋਦੀ ਜੀ ਨੇ ਜਿਹੜਾ ਸੁਪਨਾ ਦੇਖਿਆ ਕਿ hindu ਰਾਸ਼ਟਰ ਬਣਾਉਣਾ, ਉਸ ਦੇ ਵਿੱਚ ਸਾਡਾ ਪਾਰਟੀ ਦਾ ਪੂਰਾ ਯੋਗਦਾਨ ਆ।
ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਏ ਦਿਨ ਗੈਂਗਸਟਰ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਵੱਡੇ ਗੈਂਗਸਟਰ ਜਿਹੜੇ ਨੇ ਉਹ ਬਹੁਤ ਹੀ ਅਪਰਾਧਿਕ ਵਾਰਦਾਤਾਂ ਨੂੰ ਬੜਾਵਾ ਦੇ ਰਹੇ ਨੇ। ਸਰਕਾਰ ਜਿਹੜਾ ਉਹਦੇ ਤੇ ਠੱਲ ਜੋ ਵੀ ਪਾ ਰਹੀ ਆ ਔਰ ਜਿਸ ਤਰ੍ਹਾਂ ਐਨਕਾਊਂਟਰ ਹੋ ਰਹੇ ਆ, ਬੜਾ ਵਧੀਆ ਸਰਕਾਰ ਉਪਰਾਲਾ ਕਰ ਰਹੀ ਹੈ।
ਆਪਣੇ ਕਿੰਨੇ ਕੁ ਪਿੰਡ ਨੇ ਜੀ?
ਸਾਡੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਲ੍ਹੇ ਜਿਹੜੇ ਨੇ shivsena ਸੂਰਿਆਵੰਸ਼ੀ ਨੇ ਪੂਰੇ ਕੀਤੇ ਨੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਤੇ ਵੱਡੇ ਸਤਰ ਤੇ ਪ੍ਰੋਗਰਾਮ ਕੀਤੇ ਜਾਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ, ਕਾਫੀ ਸ਼ਿਵ ਸੈਨਾ ਦੇ ਵਿੰਗ ਬਣ ਚੁੱਕੇ ਹੈਗੇ ਆ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਸ਼ਿਵ ਸੈਨਾ ਸੂਰਿਆਵੰਸ਼ੀ ਜਾਂ ਕੋਈ ਹੋਰ, ਕਾਫੀ ਤਰ੍ਹਾਂ ਦੀਆਂ ਪੰਜਾਬ 'ਚ ਸ਼ਿਵ ਸੈਨਾ ਚੱਲ ਰਹੀ ਹੈ।
ਦੇਖੋ ਜੀ, ਸਾਰੇ hindu ਤੱਤਵ ਦੇ ਮੁੱਦੇ ਤੇ ਕੰਮ ਕਰ ਰਹੇ, ਸਾਰੇ ਜਿਹੜੇ ਆ ਬਹੁਤ ਵਧੀਆ ਕੰਮ ਕਰ ਰਹੇ ਆ। ਔਰ ਜਿੱਦਾਂ ਕਿ ਜਿੰਦਲ ਜੀ ਕੋ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕਰਾਈ ਸੀ ਸਰਕਾਰ ਨੇ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਵਾਪਸ ਲਈ ਗਈ ਆ। ਪਰ ਸਰਕਾਰ ਨੂੰ ਚਾਹੀਦਾ ਕਿ ਧਿਆਨ ਦੇਣਾ ਕਿਆ ਇਹਨਾਂ ਦੀ ਥ੍ਰੈਟ ਖਤਮ ਹੋ ਗਈ ਆ ਜਿਹੜਾ ਵਾਪਸ ਲਈ ਗਈ ਸਿਕਿਉਰਿਟੀ। ਹੁਣ ਇਹਨਾਂ ਨੂੰ ਦੁਬਾਰਾ ਜਿਹੜੀ ਆ ਸਿਕਿਉਰਿਟੀ ਅਸੀਂ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਨੂੰ bathinda ਦੇ ਔਰ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਦੁਬਾਰਾ ਬਹਾਲ ਕੀਤੀ ਜਾਵੇ।
ਕੀ ਤੁਹਾਨੂੰ ਲੱਗਦਾ ਨਹੀਂਗਾ ਵੀ ਜਿੰਨੀਆਂ ਵੀ ਸ਼ਿਵ ਸੈਨਾ ਚੱਲ ਰਹੀਆਂ ਹੈਗੀਆਂ ਪੂਰੇ ਭਾਰਤ ਜਾਂ ਪੰਜਾਬ ਦੀ ਗੱਲ ਕਰੀਏ, ਵੀ ਇੱਕ ਫਰੰਟ ਤੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ?
ਜੀ, ਬਿਲਕੁਲ ਜੀ, ਇੱਕ ਫਰੰਟ ਤੇ ਹੌਲੀ ਹੌਲੀ ਸਾਰੇ ਜਿਹੜੇ ਆ ਉਹ ਇਕੱਠੇ ਹੋ ਰਹੇ ਨੇ ਔਰ ਬੜੀ ਜਲਦੀ ਅਸੀਂ ਸਾਰੀਆਂ shivsena ਜਿਹੜੀਆਂ ਇੱਕ ਮੰਚ ਤੇ ਲੈ ਕੇ ਆਵਾਂਗੇ।
ਕੀ ਮੁੱਦੇ ਕੀ ਲੈ ਕੇ ਚੱਲੇ ਹੋ ਤੁਸੀਂ?
ਮੁੱਦੇ ਦੇਖੋ ਜੀ, ਸਾਡੇ hindu ਜਿਹੜੇ ਧਾਰਮਿਕ ਮੁੱਦੇ ਨੇ ਉਹਨਾਂ ਦੇ ਉੱਪਰ ਕੰਮ ਕਰਾਂਗੇ। ਨਸ਼ੇ ਨਸ਼ਾ ਦੇਖੋ ਪੰਜਾਬ ਦੇ ਵਿੱਚ ਕਿੱਦਾਂ ਸਰਕਾਰ ਨਸ਼ਾ ਤਸਕਰਾਂ ਦੇ ਘਰ ਜਿਹੜੇ ਉਹ ਢਾਹ ਰਹੀ ਆ, ਉਹ ਬੜਾ ਵਧੀਆ ਉਪਰਾਲਾ ਸਰਕਾਰ ਦਾ।
ਸ਼ਿਵ ਸੈਨਾ ਦੇ ਵਰਕਰਾਂ ਨੂੰ ਸਿਕਿਉਰਿਟੀ ਦੀ ਕਿਉਂ ਲੋੜ ਪਈ ਵਾਰ ਵਾਰ? ਕੀ ਗੱਲ, ਕਾਰਨ ਕੀ?
ਦੇਖੋ ਜੀ, shivsena ਆਪਣੇ ਧਰਮ ਕਰਮ ਦੇ ਕੰਮ ਕਰਦੀ ਆ ਔਰ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਕਹੀਂ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਸਰਕਾਰ ਜੇ ਸਿਕਿਉਰਿਟੀ ਦਿੱਤੀ, ਉਹ ਸਰਕਾਰ ਦਾ ਮੈਟਰ ਆ, ਉਹ ਕੋਈ ਪਰਸਨਲ ਮੈਟਰ ਨਹੀਂ ਹੈ ਕਿਸੇ ਦਾ।
ਨਹੀਂ, ਲੋੜ ਕਿਉਂ ਪੈਂਦੀ ਇਹਨਾਂ ਨੂੰ ਜੇ?
ਦੇਖੋ
ਕਿਉਂਕਿ ਧਰਮ ਦਾ ਪ੍ਰਚਾਰ ਕਰਨਾ ਤਾਂ ਲਾਜ਼ਮੀ।
ਧਰਮ ਦੇ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ, ਇਹਨਾਂ ਨੂੰ ਸਿਕਿਉਰਿਟੀ ਦੀ ਕਿਉਂ ਲੋੜ ਪੈਂਦੀ ਬਾਰ?
ਵੇਖੋ ਜੀ, ਜਿਹੜੇ ਗੈਂਗਸਟਰ ਨੇ, ਆਏ ਦਿਨ hindu ਲੀਡਰਾਂ ਦੀ ਹੱਤਿਆ ਹੋ ਰਹੀ ਆ, ਆਏ ਦਿਨ ਟਾਰਗੇਟ ਸਰਕਾਰ ਵੀ ਜਿਹੜੀ ਆ, ਉਹ ਸਰਕਾਰ ਬੰਦੇ ਫੜ ਰਹੀ ਆ ਜਿਹੜੇ ਕਿ ਉਹ ਸ਼ਰੇਆਮ ਨਾਂ ਲੈਂਦੇ ਨੇ ਕਿ ਅਸੀਂ hindu ਨੇਤਾਵਾਂ ਨੂੰ ਟਾਰਗੇਟ ਕਰਨਾ।
ਪਿੱਛੇ ਜੇ ਚੈਨਲ ਸੰਦੀਪ ਪਾਠਕ ਵਿਸ਼ਵ hindu ਵਾਲੇ, ਉਹਨਾਂ ਦੇ ਭੁਲੇਖੇ ਨਾਲ ਕੋਈ ਹੋਰ ਤੇ ਗੋਲੀਆਂ ਚਲਾਤੀਆਂ, ਮਤਲਬ ਸਿਕਿਉਰਿਟੀ ਦੇ ਦਿੱਤੀ ਆ ਉਹਨੂੰ।
ਜੀ ਜੀ ਜੀ
ਤੁਸੀਂ ਵੀ ਮੰਗ ਕਰਦੇ ਹੋ ਸੁਸ਼ੀਲ ਨੂੰ ਚਾਹੀਦੀ?
ਬਿਲਕੁਲ ਜੀ, ਸੁਸ਼ੀਲ ਜਿੰਦਲ ਜੀ ਪੁਰਾਣੇ ਲੀਡਰ ਨੇ ਸ਼ਿਵ ਸੈਨਾ ਦੇ, ਇਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਸਰਕਾਰ ਨੂੰ ਯਕੀਨੀ ਬਣਾਉਣੀ ਚਾਹੀਦੀ ਆ।
ਇਹਨਾਂ ਨੂੰ ਆਈਆਂ ਕੋਈ ਅਹ, ਧਮਕੀਆਂ ਜਾਂ ਥ੍ਰੈਟ?
ਬਿਲਕੁਲ ਜੀ, ਲਗਾਤਾਰ ਥ੍ਰੈਟ ਆ ਰਹੇ ਨੇ ਇਹਨਾਂ ਨੂੰ, ਇਹਨਾਂ ਦੀ ਰੈਕੀ ਹੋ ਰਹੀ ਆ ਔਰ ਅਸੀਂ ਡੀਜੀਪੀ ਸਾਹਿਬ ਨੂੰ ਵੀ ਲਿਖ ਕੇ ਇਸ ਸੰਬੰਧ 'ਚ ਦਿੱਤਾ, ਡੀਜੀਪੀ ਸਿਕਿਉਰਿਟੀ ਉਹਨਾਂ ਨੂੰ, ਕਿ ਇਹਨਾਂ ਦੀ ਸੁਰੱਖਿਆ ਬਹਾਲ ਕੀਤੀ ਜਾਵੇ, ਕਿਤੇ ਵੀ ਇਹਨਾਂ ਦਾ ਨੁਕਸਾਨ ਕਿਸੇ ਵੀ ਵੇਲੇ ਹੋ ਸਕਦਾ।
ਕੀ ਕਹਿੰਦੇ ਫਿਰ, ਕਦੋਂ ਤੱਕ ਮਿਲ ਜੂ?
ਜੀ।
ਕਦੋਂ ਤੱਕ ਸਿਕਿਉਰਿਟੀ ਮਿਲ ਜੂਗੀ?
ਦੇਖੋ ਜੀ, ਉਹ ਸਰਕਾਰ ਦਾ ਮੈਟਰ ਆ, ਉਹ ਅਫਸਰਾਂ ਦਾ ਮੈਟਰ ਆ, ਉਹਨਾਂ ਨੇ ਦੇਖਣਾ ਥ੍ਰੈਟ ਦੇ ਹਿਸਾਬ ਨਾਲ ਕਿ ਸਿਕਿਉਰਿਟੀ ਦੇਣੀ ਜਾਂ ਨਹੀਂ ਦੇਣੀ।
ਕਿੰਨੇ ਲੀਡਰਾਂ ਕੋਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ?
ਦੇਖੋ, ਤਕਰੀਬਨ ਜਿਹੜੇ ਲੀਡਰ ਸਾਡੇ ਮਸ਼ਹੂਰ ਨੇ, ਜਿਨ੍ਹਾਂ ਦਾ ਨਾਮ, ਉਹਨਾਂ ਨੂੰ ਸਾਰਿਆਂ ਨੂੰ ਸਿਕਿਉਰਿਟੀ ਦਿੱਤੀ ਗਈ ਹੈ।
shivsena ਸੂਰਿਆਵੰਸ਼ੀ ਤੁਸੀਂ ਕਹਿ ਰਹੇ ਹੋ, ਤੁਹਾਡਾ ਗਰੁੱਪ ਹੈਗਾ ਜਾਂ ਪਾਰਟੀ ਹੈ, ਕਿੰਨੇ?
ਜੀ। ਜ਼ਿਲ੍ਹਿਆਂ 'ਚ ਪੰਦਰਾਂ ਜ਼ਿਲ੍ਹਿਆਂ 'ਚ ਚੱਲ ਰਹੀ ਆ ਔਰ ਸਟੇਟਾਂ 'ਚ ਵੀ ਹੋਰ ਵੀ ਜਿਹੜੇ ਥੋੜੇ ਦਿਨਾਂ 'ਚ ਸਾਡਾ ਜੰਮੂ ਵੀ ਪ੍ਰੋਗਰਾਮ ਆ, ਆਉਣ ਵਾਲੇ ਦਿਨਾਂ 'ਚ ਹੋਰ ਵੀ ਸਟੇਟਾਂ ਅਸੀਂ ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਨਿਯੁਕਤ ਕਰਾਂਗੇ।
ਸ਼ਿਵ ਸੈਨਾ ਬਾਲ ਠਾਕਰੇ ਨਾਲੋਂ ਸੂਰਿਆਵੰਸ਼ੀ ਅੱਡ ਕਰਨ ਦਾ ਕਾਰਨ ਕੀ ਹੈ?
ਦੇਖੋ ਜੀ, ਉਹਨਾਂ ਦਾ ਉਹ ਉਹ ਵੀ ਧਰਮ ਕਰਮ ਦੇ ਕੰਮ ਕਰਦੇ ਨੇ, ਸਾਡਾ ਵੀ ਜਿਹੜਾ ਮੁੱਦਾ ਉਹ ਧਰਮ ਕਰਮ ਦਾ ਹੀ ਹੈ, ਮੁੱਦਾ ਤਾਂ ਇੱਕੋ ਹੀ ਹੈ ਸਾਰਿਆਂ ਦਾ।
ਮੁੱਦਾ ਇੱਕ ਹੈ, ਫਿਰ ਅੱਡ ਹੋਣ ਦਾ ਕਾਰਨ ਕੀ?
ਦੇਖੋ, ਹੁਣ ਕਈ ਘਰ 'ਚ ਸਾਰੇ ਭਰਾ ਹੁੰਦੇ ਨੇ, ਕਿਸੇ ਦੇ ਨਹੀਂ ਵਿਚਾਰ ਮਿਲਦੇ।
ਵੀ ਧਰਮ ਕਰਮ ਦਾ ਤਾਂ ਕੰਮ ਉਹ ਵੀ ਕਰ ਰਿਹਾ, ਤੁਸੀਂ ਵੀ ਧਰਮ ਕਰਮ,
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਕਿ ਕਿਸੇ ਵੇਲੇ ਹੁੰਦਾ ਕਿ ਹੁਣ ਇਹ ਚਾਰ ਭਰਾ ਨੇ, ਉਹਨਾਂ ਦੇ ਵਿਚਾਰ ਆਪਸ 'ਚ ਮਿਲਦੇ ਨੇ।
ਯਾਨੀ ਕਿ ਟੋਟਲ ਆਪਣੀ ਲੀਡਰਸ਼ਿਪ ਦੇ ਲਈ ਕਰ ਰਹੇ ਆਪਾਂ।
ਬਿਲਕੁਲ ਜੀ ਬਿਲਕੁਲ, ਆਪਾਂ ਜਿਹੜੀ ਆ hindu ਤੱਤਵ ਦੇ ਮੁੱਦੇ ਜਿਹੜੇ ਆ ਉਹ ਪੂਰੇ ਠੋਕ ਕੇ ਪੰਜਾਬ ਦੇ ਵਿੱਚ ਚੁੱਕੇ ਜਾਣਗੇ।
ਉਹਨਾਂ ਤੇ ਟਾਰਗੇਟ ਵੀ ਕੀਤਾ ਜਾ ਰਿਹਾ, ਗੋਲੀਆਂ ਮਾਰੀ ਜਾ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਸਾਰਾ ਮੀਡੀਆ ਭਾਈਚਾਰੇ ਨੂੰ ਪਤਾ ਹੀ ਹੈਗਾ, ਲਗਾਤਾਰ ਹਥਿਆਰ ਫੜੇ ਜਾ ਰਹੇ ਨੇ bathinda ਵਿਖੇ, ਕਈ ਨੇਤਾਵਾਂ ਦੇ ਗੋਲੀਆਂ ਚੱਲ ਚੁੱਕੀਆਂ ਨੇ, ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਕਚਹਿਰੀ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਸੀ। ਮੇਰੇ ਘਰ ਤੱਕ ਦੀ ਮੇਰੀ ਰੈਕੀ ਕੀਤੀ ਗਈ, ਬੰਦਿਆਂ ਦਾ ਬਕਾਇਦਾ ਮੇਰੇ ਘਰ ਦੇ ਤੱਕ ਪਹੁੰਚਣਾ, ਪੁਲਿਸ ਨੇ ਬਕਾਇਦਾ ਵੀਹ ਦਿਨ ਉੱਥੋਂ ਜਾਂਚ ਪੜਤਾਲ ਕੀਤੀ ਹੈਗੀ। ਉਸ ਤੋਂ ਬਾਅਦ ਬੰਦਿਆਂ ਨੂੰ ਸਟੇਸ਼ਨ ਕੋਲੋਂ ਗ੍ਰਿਫਤਾਰ ਕੀਤਾ। ਉਹ ਕਿਸੇ ਪਿੰਡ ਦੇ ਬੰਦੇ ਸੀ। ਜੇ ਮੇਰੀ ਰੈਕੀ ਨਹੀਂ ਹੋਈ ਤਾਂ ਉਹ ਬੰਦਾ ਮੇਰੇ ਘਰ ਤੱਕ ਕਿਵੇਂ ਪਹੁੰਚ ਗਏ? ਸਭ ਤੋਂ ਵੱਡੀ ਗੱਲ ਇਹ ਹੈ। ਦੂਜੀ ਗੱਲ ਆ, ਪਰਸੋਂ ਦੀ ਲੇਟੈਸਟ ਨਿਊਜ਼ ਹੈ ਹਲੇ ਵੀ ਪਰਸੋਂ ਵੀ ਮੇਰੇ ਘਰ ਦੀ ਬਿਲਕੁਲ ਬੈਕ ਸਾਈਡ ਤੋਂ ਇਹਨਾਂ ਨੇ ਹਥਿਆਰ ਫੜੇ ਨੇ। ਕਿ ਜੇ ਮੇਰੀ ਰੈਕੀ ਨਹੀਂ ਹੋ ਰਹੀ ਜਾਂ ਮੈਨੂੰ ਖਤਰਾ ਨਹੀਂ ਹੈਗਾ, ਤਾਂ ਫਿਰ ਮੇਰੇ ਘਰ ਦੇ ਨਜ਼ਦੀਕ ਹੀ ਸਾਰੇ ਕਾਂਡ ਕਿਉਂ ਹੋ ਰਹੇ ਨੇ?
ਜਦਕਿ ਪੁਲਿਸ ਨੇ ਉਸ ਟਾਈਮ ਮੇਰੇ ਤੇ ਵੀ ਸ਼ੱਕ ਕੀਤਾ ਸੀਗਾ।
ਤੁਸੀਂ ਦਿੱਤੀ ਹੈ ਕੰਪਲੇਂਟ ਕੋਈ ਪੁਲਿਸ ਨੂੰ?
ਕੰਪਲੇਂਟ ਹਾਲੇ ਤੱਕ ਤਾਂ ਕੋਈ ਨਹੀਂ ਦਿੱਤੀ ਸੀ, ਪਰੰਤੂ ਹੁਣ ਲਗਾਤਾਰ ਤਿੰਨ ਚਾਰ ਮੈਂ ਕੰਪਲੇਂਟਾਂ ਦੇ ਵੀ ਚੁੱਕਿਆ ਔਰ ਲਗਾਤਾਰ ਪ੍ਰਸ਼ਾਸਨ ਤੋਂ ਮੰਗ ਵੀ ਕਰ ਰਿਹਾ ਵੀ ਮੇਰੀ ਸੁਰੱਖਿਆ ਬਹਾਲ ਕੀਤੀ ਜਾਵੇ, ਕਿਉਂਕਿ ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਇੱਕ ਦੇਸ਼ ਦਰੋਹ ਦਾ ਮੁਕੱਦਮਾ ਵੀ ਮੈंने ਦਰਜ ਕਰਾਇਆ ਸੀਗਾ ਕਿਸੇ ਵਿਅਕਤੀ ਦੇ ਉੱਤੇ, ਤੁਹਾਨੂੰ ਪਤਾ ਹੀ ਹੈਗਾ। ਖੈਰ, ਤਕਰੀਬਨ ਉਸ ਮਾਮਲੇ ਨੂੰ ਲੈ ਕੇ ਵੀ ਮੈਨੂੰ ਲੱਗ ਰਿਹਾ ਮੈਨੂੰ ਜਲਦੀ ਕੋਈ ਨੁਕਸਾਨ ਹੋ ਸਕਦਾ, ਮੇਰੀ ਲਾਈਫ ਨੂੰ ਥ੍ਰੈਟ ਕਰ ਸਕਦੇ ਆ ਬੰਦੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। shivsena ਸੂਰਿਆਵੰਸ਼ੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। shivsena ਸੂਰਿਆਵੰਸ਼ੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਪ੍ਰਧਾਨ ਸੁਨੀਲ ਬਥੇਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਪ੍ਰਧਾਨ ਸੁਨੀਲ ਬਥੇਨ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਕਰਾ ਵੀਰ ਬਜਰੰਗੇ।